What is your name?
My name Tarne Singh.
Tarne?
Tarne Singh.
Tarne Singh ji.
Yeah, ਹਾਂ ਜੀ।
Why you put Singh?
Yeah, Waheguru ji Ki Fateh.
Waheguru ji Ki Fateh.
ਫਤਿਹ ਜੀ।
ਇਹ ਦੇਖੋ ਬਾਈ, ਗੁਰਬਾਣੀ ਸੁਣ ਰਿਹਾ ਹੈ ਬੰਦਾ ਖੜਾ, ਗੁਰਬਾਣੀ ਚੱਲਦੀ ਹੈ। How you know about the Sikhism? ਕਿੰਨਾ ਪ੍ਰਭਾਵ ਹੈ ਯਾਰ ਬੰਦੇ ਤੇ, ਗੁਰਬਾਣੀ ਸੁਣਦਾ ਹੈ ਯਾਰ। Thank you, nice to meet you.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਲੈ ਬਈ ਦੇਖੋ ਇਹੋ ਜਿਹੇ ਬੰਦੇ, ਹਾਂ, ਇਮੋਸ਼ਨ।
ਪੰਜਾਬੀ ਜ਼ਬਾਨ ਦੀ ਗਲ ਕਰੀਏ ਜਾਂ ਫੇਰ ਸਿੱਖ ਅੰਪਾਇਰ ਦੀ ਗਲ ਕਰੀਏ ਜਾਂ ਫੇਰ ਸਿੱਖਾਂ ਦੀ ਗਲ ਕਰੀਏ, ਪੂਰੀ ਦੁਨੀਆ ਦੇ ਅੰਦਰ ਸਿੱਖ ਫੈਲੇ ਹੋਏ ਨੇਂ। ਤੇ ਅਜ ਗੱਲ ਕਰਾਂਗੇ ਯੂਗੈਂਡਾ ਦੀ। ਯੂਗੈਂਡਾ ਦੇ ਲੋਕ ਲੋਕਲ ਵੀ ਸਿੱਖ ਨੇਂ ਤੇ ਉੱਥੇ ਗੁਰਦੁਆਰਾ ਵੀ ਏ, ਉੱਥੇ ਪੰਜਾਬੀ ਵੀ ਵਸਦੇ ਨੇਂ। ਤੇ ਪੰਜਾਬੀਆਂ ਨੇ ਕਿੰਨੀਆਂ ਜ਼ਿਆਦਾ ਜਾਇਦਾਦਾਂ ਬਣਾਈਆਂ, ਕਿੱਡੇ ਵੱਡੇ ਮਹੱਲ ਬਣਾਏ, ਅਜ ਦੀ ਵੀਡੀਓ 'ਚ ਦੇਖਾਂਗੇ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਏ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। 1, 2, 3, ਗੋ।
ਅਸੀਂ ਆਏ ਸੀ ਮਾਰਕੀਟ ਦੇ ਵੱਲ। ਦੇਖੋ ਬੰਦੇ ਇੱਥੋਂ ਦੇ ਜਿਹੜੇ ਲੋਕਲ ਅਫਰੀਕੀ ਲੋਕ ਹੈ। What is your name?
My name Tarne Singh.
Tarne?
Tarne Singh.
Tarne Singh ji.
Yeah, ਹਾਂ ਜੀ।
Why you put Singh? ਇੰਨੇ ਸੋਹਣੇ ਕੰਮਕਾਰ ਸੈੱਟ ਕਰ ਰੱਖਿਆ ਯਾਰ ਪੰਜਾਬ ਵਾਲਿਆਂ ਨੇ। ਦੇਖੋ ਇਹ ਹੋਟਲ ਆਪਣੇ ਪੰਜਾਬ ਦੇ ਬੰਦੇ ਦਾ ਹੈ, ਕਿਆ ਬਾਤ ਹੈ, ਬਹੁਤ ਵੱਡਾ ਬਣਿਆ ਹੋਇਆ ਹੈ। ਇਹੋ ਜਿਹੇ ਗੁਰਦੁਆਰਾ ਸਾਹਿਬ ਅਸੀਂ ਨਾ ਜਿਹੜੇ ਉਹ ਖੁਸ਼ੀ ਨੇ ਪਾਕਿਸਤਾਨ 'ਚ ਦਿਖਾਏ ਸੀਗੇ, ਜਦੋਂ ਗੁਰਧਾਮਾਂ ਦੇ ਉੱਧਰ ਦਰਸ਼ਨਾਂ ਲਈ ਗਏ ਸੀ। ਇੰਨੀਆਂ ਪੁਰਾਣੀਆਂ ਇਮਾਰਤਾਂ ਸੀਗੀਆਂ ਉੱਥੇ। ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੱਥੋਂ ਦੇ ਵਸਦੇ ਪੰਜਾਬੀ ਤੇ ਗੁਰਦੁਆਰਾ ਸਾਹਿਬ। ਕੰਪਾਲਾ ਦੇ ਵਿੱਚ ਤਿੰਨ ਗੁਰਦੁਆਰਾ ਸਾਹਿਬ ਹੈ, ਜਿਹਦੇ ਵਿੱਚੋਂ ਇੱਕ ਥੋੜ੍ਹਾ ਜਿਹਾ ਦੂਰ ਪੈਂਦਾ ਹੈ ਤੇ ਦੋ ਬਿਲਕੁਲ ਟਾਊਨ ਦੇ ਵਿੱਚ ਹੈ। ਦੋ ਤੁਹਾਨੂੰ ਉਹ ਗੁਰਦੁਆਰਾ ਸਾਹਿਬ ਅੱਜ ਦਿਖਾਉਣੇ ਆ ਤੇ ਨਾਲ ਨਾਲ ਇੱਥੇ ਜਿਹੜੇ ਯੂਗਾਂਡਾ 'ਚ ਵਸਦੇ ਪੰਜਾਬੀ ਆਪਣੇ, ਉਹਨਾਂ ਦਾ ਕੀ ਕਾਰੋਬਾਰ ਹੈ, ਕਿਹੋ ਜਿਹੇ ਕੰਮਕਾਰ ਹੈ ਤੇ ਕਿੰਨੀ ਕੁ ਇੱਥੇ ਪੰਜਾਬੀਆਂ ਦੀ ਵਸੋਂ ਆ, ਉਹ ਸਾਰਾ ਕੁਝ ਅੱਜ ਦੇ ਵਲੌਗ 'ਚ। ਕੰਪਾਲਾ ਜਿਹੜਾ ਸ਼ਹਿਰ ਹੈ, ਇਹ ਅਲੱਗ-ਅਲੱਗ ਪਹਾੜੀਆਂ ਤੇ ਵਸਿਆ ਹੋਇਆ ਹੈ। ਛੋਟੀਆਂ-ਛੋਟੀਆਂ ਇੱਥੇ ਪਹਾੜ ਹੈ ਤੇ ਸੱਤ ਪਹਾੜੀਆਂ, ਜਿਵੇਂ ਰਮਲਾ ਜੀ ਦਾ ਗਾਣਾ ਵੀ ਸੀ, ਸੱਤ ਪਹਾੜੀਆਂ ਤੇ ਵਸਿਆ ਸ਼ਹਿਰ ਕੰਪਾਲਾ, ਜਿਹਦਾ ਹੈ ਝਾਕਾ ਨਿਰਾਲਾ, ਐਂ ਕਰਕੇ ਆ। ਉਹ ਇੱਧਰ ਜਿਵੇਂ ਸਾਹਮਣੇ ਪਹਾੜ ਹੈ ਤੇ ਇੱਥੇ ਫਲੈਟ ਬਣੇ ਹੋਏ ਆ। ਬਾਈ ਜੀ ਦਾ ਇੱਥੇ ਇਹ ਫਲੈਟ ਲਿਆ ਹੋਇਆ ਤੇ ਇੱਥੇ ਇਹਨਾਂ ਦਾ ਕੀ ਕੰਮ ਕਾਰ ਆ, ਉਹ ਵੀ ਤੁਹਾਨੂੰ ਵਲੌਗ 'ਚ ਦੇਖਣ ਨੂੰ ਮਿਲੂਗਾ। ਇਹ ਨਾ ਜਿਹੜਾ ਬੁਲਟ ਹੈ, ਇਹ ਬਾਈ ਜੀ ਨੇ ਪੰਜਾਬ ਤੋਂ ਮੰਗਾਇਆ ਆਪਣੇ, ਤੇ ਮੈਂ ਹੈਰਾਨ ਸੀ, ਮੈਂ ਕਿਹਾ ਇੱਥੇ ਮਿਲਦਾ ਹੈਗਾ, ਕਹਿੰਦੇ ਇੱਥੇ ਮਿਲਦਾ ਨਹੀਂ। ਕਿੰਨੀ ਡਿਊਟੀ ਲੱਗੀ ਬਾਈ ਜੀ ਇਹ ਤੇ?
ਇਹਦੀ ਜਿੱਦਾਂ ਉੱਥੋਂ 2.5 ਲੱਖ ਇੰਡੀਅਨ ਰੁਪੀਸ ਦਾ ਪਿਆ ਸੀਗਾ।
ਅੱਛਾ, ਉੱਥੋਂ 2.5 ਲੱਖ ਦਾ ਪੈ ਗਿਆ।
ਤੇ ਹਾਂਜੀ, ਇੱਥੇ 35% ਡਿਊਟੀ ਹੈਗੀ ਇਹਦਾ, ਜਿੱਦਾਂ ਇੱਥੋਂ ਯੂਗਾਂਡਾ ਸ਼ਿਲਿੰਗ 7 ਕੁ ਮਿਲੀਅਨ ਹੋ ਗਿਆ ਯੂਗਾਂਡਾ ਦਾ।
ਹਾਂ, 35% ਉੱਤੇ 7 ਮਿਲੀਅਨ, 7 ਮਿਲੀਅਨ ਇੱਥੇ ਦੇਣਾ ਪਿਆ।
ਹਾਂਜੀ।
7 ਮਿਲੀਅਨ ਇੱਥੋਂ ਦੇ ਰੁਪਈਏ ਦੇਣੇ ਪਏ, ਮਤਲਬ 70 ਲੱਖ ਇੱਥੇ ਬਾਈ ਜੀ ਨੇ ਦਿੱਤਾ ਤੇ 2.5 ਲੱਖ ਦਾ ਉੱਥੋਂ ਲਿਆ। ਦੇਖ ਲਓ, ਸ਼ੌਂਕ ਵੱਲੇ ਹੁੰਦੇ ਆ ਇਹ, ਐਵੇਂ ਨਿਆਣੇ ਥੋੜਾ ਜੱਫੀਆਂ ਪਾਉਂਦੇ ਆ ਬੁਲਟ ਨੂੰ। ਇਹ ਜਦੋਂ ਕਹਿੰਦਾ ਭਾਜੀ ਧੱਕਾ ਧੱਕਾ ਕੀਤਾ ਭਾਜੀ ਬੁਲਟ ਮੰਗਾ ਕੇ ਤੁਸੀਂ ਇੱਥੇ ਨਾ
ਨਾ ਅਸੀਂ ਇੰਡੀਆ ਵਧੀਆ।
ਹੈ।
ਪਾਪਾ ਆਪਣਾ ਬੁੱਟ ਇੰਡੀਆ ਪਾਇਆ।
ਪਾਪਾ ਆਪਣਾ ਬੁਲਟ ਇੰਡੀਆ ਤੋਂ ਮੰਗਾਇਆ।
ਹਾਂ, ਦੋ ਅਸੀਂ ਕਾ ਮਜ਼ਾ ਆ ਦੋ ਪਾਸੀ।
ਇਹ ਬਾਈ ਜੀ ਮੈਨੂੰ ਲੱਗਦਾ ਹੋਰ ਹੋਣਾ ਵੀ ਨਹੀਂ ਇੱਥੇ ਕਿਸੇ ਕੋਲੇ, ਹਨਾ?
ਨਹੀਂ, ਇੱਥੇ ਹੈਗੇ ਕਾਫੀ ਇੰਡੀਆ, ਹਾਂ, ਬਟ ਇੰਡੀਆ ਤੋਂ ਹੀ ਮੰਗਾਉਂਦੇ ਆ ਜਿਵੇਂ ਸਿੱਧੇ।
ਇੱਥੇ ਹੈਗੇ ਆ? ਅੱਛਾ, ਇੰਡੀਆ ਤੋਂ ਹੀ ਮੰਗਾਉਂਦੇ ਆ, ਇੱਥੇ ਨਹੀਂ ਮਿਲਦਾ।
ਹਾਂਜੀ, ਇੱਥੇ ਇਹਨਾਂ ਦਾ ਹੈ ਨਹੀਂ, ਮਤਲਬ ਕੰਪਨੀ ਹੈ, ਏਜੰਸੀ ਹੈ ਨਹੀਂ।
ਅੱਛਾ, ਏਜੰਸੀ ਹੈ ਨਹੀਂ ਗੀ।
ਹਾਂਜੀ, ਕੇਨੀਆ 'ਚ ਹੈਗੀ ਆ।
ਠੀਕ ਹੈ। ਅੱਛਾ, ਕੀਨੀਆ 'ਚ ਹੈਗੀ ਹੈਗੀ।
ਹਾਂਜੀ, ਇਹਦੀ ਰਾਇਲ ਐਨਫੀਲਡ
ਠੀਕ ਹੈ। ਲਓ ਜੀ, ਤੇ ਬਾਕੀ ਇਹ ਇੱਥੋਂ ਦਾ ਪੰਜਾਬੀਆਂ ਦਾ ਫਿਰ ਤੁਹਾਨੂੰ ਪਤਾ ਹੈ, ਪੰਜਾਬ ਵਾਲਿਆਂ ਦਾ ਕੈਨੇਡਾ ਅਮਰੀਕਾ 'ਚ ਵੀ ਲੈ ਗਏ ਆਪਣੇ ਪੰਜਾਬ ਤੋਂ ਸਮਾਨ, ਤੇ ਮਤਲਬ ਟਰੈਕਟਰ ਗੱਡੀਆਂ ਹਨਾ, ਜੋ ਜੋ ਪਸੰਦ ਸੀਗਾ, ਤੇ ਇੱਥੋਂ ਤਾਂ ਲਿਜਾਣੀ ਲਿਜਾਣਾ ਸੀ। ਹੁਣ ਅਸੀਂ ਚੱਲੇ ਹਾਂ। ਕਿ ਕੰਪਾਲਾ ਦੇ ਵਿੱਚ ਤਿੰਨ ਗੁਰਦੁਆਰਾ ਸਾਹਿਬ ਹੈ, ਇੱਕ ਤਾਂ ਦਸ਼ਮੇਸ਼ ਦਰਬਾਰ ਤੇ ਇੱਕ ਗੁਰਦੁਆਰਾ ਸਿੰਘ ਸਭਾ, ਤੀਜਾ ਕਿਹੜਾ ਸੀਗਾ ਜੀ?
ਰਾਮਗੜੀਆ।
ਤੀਜਾ ਗੁਰਦੁਆਰਾ ਰਾਮਗੜ੍ਹੀਆ। ਇੱਧਰ ਜਿਵੇਂ ਤੁਸੀਂ ਕੀਨੀਆ 'ਚ ਦੇਖਿਆ ਸੀ ਨਾ, ਜਿਹੜੇ ਰਾਮਗੜ੍ਹੀਆ ਪਰਿਵਾਰ ਆ ਪੰਜਾਬ ਤੋਂ ਇੱਧਰ ਆਏ ਹੋਏ, ਉਹਨਾਂ ਦੇ ਮਤਲਬ ਕਾਫੀ ਆਪਣੇ ਗੁਰਦੁਆਰਾ ਸਾਹਿਬ ਬਣਾ ਰੱਖੇ ਆ। ਇੱਥੇ ਵੀ ਆਪਣਾ ਹੈਗਾ, ਜਿਵੇਂ ਪਿੰਡਾਂ 'ਚ ਆਪਣੇ ਹੁੰਦਾ ਨਾ ਫਲਾਣੇ ਦਾ ਗੁਰਦੁਆਰਾ ਫਲਾਣੇ ਦਾ। ਵੈਸੇ ਤਾਂ ਗੁਰੂ ਸਾਹਿਬ ਨੇ ਤਾਂ ਮਨਾ ਕੀਤਾ ਸੀਗਾ ਵੀ ਜਾਤ ਪਾਤ ਦਾ ਇਹ ਵਿਤਕਰਾ ਹੋਣਾ ਨਹੀਂ ਚਾਹੀਦਾ, ਤੇ ਪਰ ਇੱਥੇ ਜਿੱਥੇ ਜਿੱਥੇ ਪੰਜਾਬੀ ਵਸਦੇ ਤਾਂ ਪੂਰੇ ਪੂਰੇ ਵਰਲਡ 'ਚ ਹੀ ਹੈ। ਕੈਨੇਡਾ 'ਚ ਵੀ ਅਲੱਗ-ਅਲੱਗ ਬਣਾ ਰੱਖਿਆ, ਜਾਪਾਨ 'ਚ ਲਾ ਲਓ, ਅਮਰੀਕਾ 'ਚ ਲਾ ਲਓ, ਕਿਤੇ ਮਰਜ਼ੀ ਲਾ ਲਓ, ਹਨਾ। ਪਰ ਗੁਰੂ ਸਾਹਿਬ ਦਾ ਦਰਬਾਰ ਤਾਂ ਇੱਕੋ ਹੀ ਹੁੰਦਾ। ਖੈਰ, ਆਪਾਂ ਜਦੋਂ ਆਏ ਆ ਇੱਥੇ ਦੇਖਣ ਤਿੰਨੇ ਗੁਰਦੁਆਰਾ ਸਾਹਿਬ, ਜਾਂ ਕੋਸ਼ਿਸ਼ ਕਰਾਂਗੇ ਤਿੰਨ ਦੇਖਣ ਦੀ, ਜੇ ਦੋ ਹੋਏ ਦੋ, ਤੇ ਜਿਵੇਂ ਜਿਵੇਂ ਕਿਉਂਕਿ ਸਾਨੂੰ ਟਾਈਮ ਦੇ ਅਕੋਰਡਿੰਗ ਹਨਾ। ਤੇ ਬਾਕੀ ਉਸ ਤੋਂ ਬਾਅਦ ਇੱਕ ਹੋਟਲ ਹੈਗਾ ਤੇ ਬਾਈ ਜੀ ਦੇ ਮਾਮਾ ਜੀ ਦਾ, ਤੇ ਉੱਥੇ ਜਾਣਾ ਹੈਗਾ, ਉਹ ਤੁਹਾਨੂੰ ਮੈਂ ਪਹਿਲਾਂ ਦੱਸਿਆ ਨਹੀਂ ਸੀਗਾ। ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਕੰਮਕਾਰ ਹੈ ਰੈਸਟੋਰੈਂਟ ਉੱਥੇ। ਇਹ ਅਸੀਂ ਪਹੁੰਚ ਗਏ ਜੀ ਪਹਿਲੇ ਗੁਰਦੁਆਰਾ ਸਾਹਿਬ, ਤੇ ਇਹਦਾ ਨਾਮ ਹੈ ਗੁਰਦੁਆਰਾ ਦਸ਼ਮੇਸ਼ ਦਰਬਾਰ। ਤੇ ਇਹ ਤੁਹਾਨੂੰ ਦੱਸਦਾ ਹਿਸਟੋਰੀਕਲ ਨਹੀਂ ਹੈਗਾ ਇਹ ਗੁਰਦੁਆਰਾ ਸਾਹਿਬ, ਇਹ ਜਿਵੇਂ ਰਾਮਗੜ੍ਹੀਆ ਗੁਰਦੁਆਰਾ ਸਾਹਿਬ ਸੀਗਾ ਤੇ ਉਹਦੇ ਚੋਂ ਹੀ ਮਤਲਬ ਅੱਧੇ ਜਣਿਆਂ ਨੇ, ਕਮੇਟੀ ਦੀ ਹੁੰਦੀ ਆਪਣੀ ਮੈਨੇਜਮੈਂਟ, ਕੁਝ ਕਹਿ ਨਹੀਂ ਸਕਦੇ। ਮਤਲਬ ਵੈਸੇ ਮੈਂ ਇੱਕ ਯਾਦਗਾਰ ਦੇ ਤੌਰ ਤੇ ਤੁਹਾਨੂੰ ਦਿਖਾ ਰਿਹਾ, ਜਦੋਂ ਕੋਈ ਆਵੇ ਤੁਹਾਡੇ ਲਈ ਹੈਲਪ ਹੋ ਜਾਏ ਸਾਰਿਆਂ ਲਈ, ਤੇ ਉਵੇਂ ਬਣਿਆ ਹੋਇਆ ਹੈਗਾ। ਤੇ ਜਿਹੜਾ ਗੁਰਦੁਆਰਾ ਸਾਹਿਬ ਸਿੰਘ ਸਭਾ ਉਹ ਹਿਸਟੋਰੀਕਲ ਹੈ, ਤੇ ਉੱਥੇ ਵੀ ਤੁਹਾਨੂੰ ਲੈ ਕੇ ਜਾਵਾਂਗੇ, ਉਹ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਹੈ ਯੂਗਾਂਡਾ ਦਾ।
ਰਹਿਣ ਸਹਿਣ ਦਾ ਤੇ ਇੱਥੇ ਵੀ ਸ਼ਾਇਦ ਗੁਰਦੁਆਰਾ ਸਾਹਿਬ 'ਚ ਪ੍ਰਬੰਧ ਹੋਵੇ ਸਾਰਿਆਂ 'ਚ, ਬਾਕੀ ਆਪਾਂ ਪੁੱਛ ਲਾਂਗੇ ਬਾਈ ਜੀ ਨੂੰ ਇਹ ਕਿਵੇਂ ਹੋਊਗਾ। ਤੇ ਸਿੰਘ ਸਭਾ ਜਿਹੜਾ ਗੁਰਦੁਆਰਾ ਸਾਹਿਬ ਆ ਉਹ 1905 ਦੇ ਨੇੜੇ ਤੇੜੇ ਬਣੇ ਦੱਸਦੇ ਆ, ਕਹਿੰਦੇ 1905 'ਚ ਬਣਿਆ ਸੀ। ਉਹਦਾ ਸੇਮ ਇਤਿਹਾਸ ਉਹਦਾ, ਜਿਵੇਂ ਜਦੋਂ ਰੇਲਵੇ ਲਾਈਨ ਪਾਉਣ ਲਈ ਆਏ ਸੀ ਨਾ ਇੱਥੇ ਪੰਜਾਬੀ, ਯੂਗਾਂਡਾ 'ਚ ਵੀ ਉਹ ਲਾਈਨ ਪਈ ਹੈ। ਤੇ ਪਹਿਲਾਂ ਦਰਬਾਰ ਸਾਹਿਬ ਦੇ ਅੰਦਰ ਤੁਹਾਨੂੰ ਦਰਸ਼ਨ ਕਰਾਉਣੇ, ਬਾਕੀ ਗੱਲਾਂ ਬਾਤਾਂ ਬਾਅਦ ਚ ਕਰਦੇ।
ਸੋ ਜਨ ਰਸਨਾ ਨਾਮ ਉਚਾਰੇ, ਹਰ ਕੀਰਤਨ ਸੁਣੇ, ਹਰ ਕੀਰਤਨ ਗਾਏ, ਹਰ ਕੀਰਤਨ ਗਾਏ, ਤਿਸ ਜਨ।
ਇਹ ਦੇਖੋ ਨਿਆਣੇ ਇੱਥੇ ਕੰਮ ਆਪ ਕਰਦੇ ਆ, ਇਹ ਸਿੱਖ ਜਾਂਦੇ ਨਾ ਛੋਟੇ ਹੁੰਦੇ ਤੋਂ। ਕੀਨੀਆ ਦੇ ਮੁਕਾਬਲੇ ਜਿਹੜੀਆਂ ਇੱਥੇ ਪੰਜਾਬੀ ਫੈਮਲੀਜ਼ ਆ ਉਹ ਇੱਥੇ ਘੱਟ ਹੈ। ਜਿਵੇਂ ਅੱਜ ਐਤਵਾਰ ਦਾ ਦਿਨ ਹੈ, ਐਤਵਾਰ ਨੂੰ ਵੀ ਦੇਖ ਲਓ ਤੁਸੀਂ ਇਸ ਮਤਲਬ ਗੁਰਦੁਆਰਾ ਸਾਹਿਬ 'ਚ ਕੋਈ ਜ਼ਿਆਦਾ ਸਿੱਖ ਸੰਗਤ ਨਹੀਂ, ਸ਼ਾਇਦ ਜਾਂ ਆਉਂਦੇ ਹੋਣ ਦਰਬਾਰ ਸਾਹਿਬ ਮੱਥਾ ਟੇਕ ਕੇ ਚਲੇ ਜਾਂਦੇ ਹੋਣ, ਜਾਂ ਐਵੇਂ ਹੋ ਸਕਦਾ ਹੈ ਨਾ। ਬਾਕੀ ਬਾਈ ਜੀ ਦੱਸਦੇ ਸੀਗੇ ਕਿ ਬਹੁਤ ਸਾਰੇ ਪਰਿਵਾਰ ਜਦੋਂ ਸ਼ੁਰੂ 'ਚ ਵਲੌਗ ਦੇ ਆਪਣੀ ਇਸ ਸੀਰੀਜ਼ ਦੇ ਸ਼ੁਰੂ 'ਚ ਨਾ ਦੱਸਿਆ ਸੀਗਾ ਕਿ 1980 'ਚ ਜਦੋਂ ਪ੍ਰੈਜ਼ੀਡੈਂਟ ਸੀ ਇੱਥੋਂ ਦਾ, ਉਹਨੇ ਰੂਲ ਕੱਢਤਾ ਸੀ ਕਿ ਕੋਈ ਵੀ ਜਿਹੜਾ ਮਤਲਬ ਕਾਲੀ ਚਮੜੀ ਤੋਂ ਬਿਨਾਂ, ਉਹਨੇ ਇਹ ਸ਼ਬਦ ਵਰਤਿਆ ਸੀਗਾ ਕਿ ਇੱਥੇ ਕੋਈ ਰਹਿਣਾ ਨਹੀਂ ਚਾਹੀਦਾ, ਸਿਰਫ ਜਿਹੜੇ ਯੁਗਾਂਡਨ ਲੋਕ ਹੈ ਜਾਂ ਕੀਨੀਅਨ ਆ ਉਹ ਇੱਥੇ ਰਹਿਣੇ ਚਾਹੀਦੇ। ਤੇ ਸਾਰੇ ਆਪਣੇ ਘਰ-ਬਾਰ ਪਰਿਵਾਰ ਛੱਡ ਕੇ ਤੇ ਇਸ ਕੰਟਰੀ ਚੋਂ ਨਿਕਲ ਗਏ ਸੀਗੇ। ਖੈਰ ਹੁਣ ਵਧੀਆ, ਦੁਬਾਰਾ ਪੀਸਫੁਲ ਹੈ।
ਪਾਪਾ ਮੇਰੇ ਤੋਂ
ਇਹ ਫ੍ਰੈਂਚ ਬੋਲਦਾ, ਇਹਦੀ ਫ੍ਰੈਂਚ ਨਹੀਂ ਸਾਨੂੰ ਸਮਝ ਆਉਂਦੀ। ਫ੍ਰੈਂਚ ਬੋਲਦਾ ਨਾ ਤੂੰ, ਹੈਨਾ?
ਗੁਰੇ
ਸ਼ਬਦ ਘੱਟ ਹੈ ਇਹਦੇ ਕੋਲੇ ਜੀ ਪੰਜਾਬੀ ਦੇ।
ਟਰੈਕਟਰ ਮਰ ਗਈ।
ਟਰੈਕਟਰ ਨੂੰ ਕਹਿੰਦਾ ਮਰ ਗਈ, ਜੇ ਟਰੈਕਟਰ ਡਿੱਗ ਪਿਆ ਨਾ ਤਾਂ ਸਾਈਕਲ ਡਿੱਗ ਪਿਆ ਉਹਨੂੰ ਕਹਿੰਦਾ ਮਰ ਗਈ। ਇੱਧਰ ਦੱਸ ਭਾਜੀ, ਧੱਕਾ ਕਰਦੇ ਹੋ ਤੁਸੀਂ ਪੰਜਾਬੀ ਬੋਲੀ ਨਾਲ? ਹਾਂਜੀ ਭਾਜੀ, ਧੱਕਾ ਇਹ।
ਕਿ ਹੁਣ ਬੋਲਦਾ ਤਾਂ ਹੈਗਾ।
ਜਿਹੜਾ ਨਾ ਇਹ ਗੁਰਦੁਆਰਾ ਸਾਹਿਬ ਹੈ ਬਿਲਕੁਲ ਡਾਊਨਟਾਊਨ 'ਚ ਬਣਿਆ ਹੋਇਆ। ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਣਾ, ਇੱਥੇ ਬਾਈ ਜੀ ਦਾ ਕੰਮਕਾਰ ਵੀ ਸੀ ਐਨਰਜੀ ਸੈਂਟਰ ਦੇ ਵਿੱਚ, ਤੇ ਸਭ ਤੋਂ ਪੁਰਾਣਾ ਹੈ, ਤਾਂ ਕਰਕੇ ਸ਼ਹਿਰ ਦਾ ਮਤਲਬ ਸੈਂਟਰਲ ਪਲੇਸ ਜਿਹਾ ਵੀ ਹੈ ਜਿਹੜਾ ਇਹ ਡਾਊਨਟਾਊਨ ਹੈਗਾ। ਤੇ 100 ਸਾਲ ਪਹਿਲਾਂ, 100 ਨਹੀਂ 120 ਸਾਲ ਪਹਿਲਾਂ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੀ। ਪੁਰਾਣਾ ਹੋਣ ਕਰਕੇ ਮਤਲਬ ਹਜੇ ਤੱਕ ਇਹ ਬਾਜ਼ਾਰ 'ਚ ਹੈਗਾ। ਤੇ ਬਾਕੀ ਇਮਾਰਤ ਵੀ ਇਹਦੀ ਸਭ ਤੋਂ ਨਿੱਕੀ ਹੈ, ਕਹਿੰਦੇ ਛੋਟੀ ਜਿਹੀ ਇਮਾਰਤ ਹੈਗੀ। ਹੈਲੋ, ਸਤਿ ਸ਼੍ਰੀ ਅਕਾਲ। ਓ ਵਾਹ, ਸਾਰੀ ਇਮਾਰਤ ਪੁਰਾਣੀ ਰੱਖੀ ਹੋਈ ਹੈ ਯਾਰ ਗੁਰਦੁਆਰਾ ਸਾਹਿਬ ਦੀ। ਤੇ ਜਦੋਂ ਇਹਦਾ ਬਾਈ ਜੀ ਮੈਨੂੰ ਐਂ ਲੱਗਦਾ ਜਦੋਂ ਆਪਾਂ ਨੇ ਰੇਲਵੇ ਲਾਈਨਾਂ ਪਾਈਆਂ ਹੋਣਗੀਆਂ ਸ਼ੁਰੂ 'ਚ, ਉਦੋਂ ਦੀ ਹੀ ਹੈ ਨਾ?
ਉਦੋਂ ਦਾ, ਕਿਉਂਕਿ ਇੱਥੇ ਨੇੜੇ ਹੀ ਰੇਲਵੇ ਸਟੇਸ਼ਨ ਹੈ।
ਹਾਂ, ਅੱਛਾ, ਰੇਲਵੇ ਸਟੇਸ਼ਨ ਨੇੜੇ ਹੀ ਹੈ ਇੱਥੋਂ।
ਇੱਥੇ ਨੇੜੇ ਹੀ, ਹਾਂਜੀ।
ਓਕੇ।
ਇਹੋ ਜਿਹੇ ਗੁਰਦੁਆਰਾ ਸਾਹਿਬ ਸੀ ਨਾ ਜਿਹੜੇ ਉਹ ਖੁਸ਼ੀ ਨੇ ਪਾਕਿਸਤਾਨ 'ਚ ਦਿਖਾਏ ਸੀਗੇ ਜਦੋਂ ਗੁਰਧਾਮਾਂ ਦੇ ਉੱਧਰ ਦਰਸ਼ਨਾਂ ਲਈ ਗਏ ਸੀ। ਇੰਨੀਆਂ ਪੁਰਾਣੀਆਂ ਇਮਾਰਤਾਂ ਸੀਗੀਆਂ ਉੱਥੇ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ? ਠੀਕ ਠਾਕ ਹੋ? ਮਿਲਦੇ ਹਾਂ। ਹਾਂਜੀ, ਪਹੁੰਚ ਗਏ ਜੀ। ਲਓ ਜੀ, ਯੂਗਾਂਡਾ 'ਚ ਵੀ ਪੰਜਾਬੀ ਪਰਿਵਾਰ ਮਿਲਣੇ ਸ਼ੁਰੂ ਹੋ ਗਏ, ਘੱਟ ਮਿਲਦੇ ਆ ਵੈਸੇ। ਇੱਥੇ ਕਾਫੀ ਸਾਰੀਆਂ ਫੈਮਿਲੀਜ਼ ਆਈਆਂ ਹੋਈਆਂ ਪੰਜਾਬੀ, ਇੱਥੇ ਵਧੀਆ ਇਕੱਠ ਲੱਗਦਾ। ਇਸ ਗੁਰਦੁਆਰਾ ਸਾਹਿਬ 'ਚ ਰਹਿਣ ਸਹਿਣ ਦਾ ਤੇ ਲੰਗਰ ਪਾਣੀ ਦਾ ਵਧੀਆ ਪ੍ਰਬੰਧ ਆ। ਹਾਂਜੀ, ਅੱਛਾ, ਰਾਤੀ ਮੈਸੇਜ ਕੀਤਾ ਸੀ, ਚੱਲ ਧੰਨਵਾਦ, ਧੰਨਵਾਦ ਜੀ।
ਮੈਸੇਜ ਕੀਤਾ ਮੇਰਾ ਮੈਸੇਜ ਤੁਹਾਨੂੰ ਆਇਆ ਹੋਣਾ। ਥੋੜੇ ਦਿਨ ਪਹਿਲਾਂ ਕੀਨੀਆ ਸੀ ਨਾ?
ਹਾਂਜੀ, ਕੀਨੀਆ ਸੀ ਇਸ ਤੋਂ ਪਹਿਲਾਂ। ਅੱਛਾ, ਸ਼ੁਕਰੀਆ ਜੀ, ਸ਼ੁਕਰੀਆ, ਮਿਹਰਬਾਨੀ। ਜਿਹੜਾ ਮਿਕਸ ਕੀਤਾ। ਅੱਜ ਐਤਵਾਰ ਦਾ ਦਿਨ ਹੋਣ ਕਰਕੇ ਤੇ ਇੱਥੇ ਲੰਗਰ ਪਾਣੀ ਤਿਆਰ ਹੋਇਆ ਹੋਇਆ ਪ੍ਰਸ਼ਾਦੇ ਪਾਣੀ ਦਾ। ਵੈਸੇ ਜਿਵੇਂ ਤੁਹਾਨੂੰ ਦੱਸਿਆ, ਜੇ ਤੁਸੀਂ ਆ ਕੇ ਰਹਿਣਾ ਹੋਵੇ ਰਹਿ ਵੀ ਸਕਦੇ ਹੋ, ਕੋਈ ਮਤਲਬ ਇਤਰਾਜ਼ ਨਹੀਂ ਹੈਗਾ ਇੱਥੇ। ਤੇ ਕਾਫੀ ਸਾਰੇ ਇੱਥੇ ਪੰਜਾਬੀ ਫੈਮਿਲੀਜ਼ ਮਿਲ ਰਹੀਆਂ, ਦੇਖਣ ਵਾਲੇ ਸਾਨੂੰ ਮਿਲ ਰਹੇ ਹੈਗੇ। ਯੂਗਾਂਡਾ 'ਚ ਵੀ ਖੁਸ਼ੀ ਦੇਖਦੇ ਆ ਸਾਰੇ, ਯੂਗਾਂਡਾ 'ਚ ਵੀ। ਚੱਲੀਏ ਹੁਣ ਆਪਾਂ। ਸਾਨੂੰ ਤਾਂ ਐਂ ਸੀ ਵੀ ਹਾਂ ਇਹੋ ਜਿਹੀ ਕੰਟਰੀ 'ਚ ਕਿਹੜੇ ਹੋਣਗੇ ਪੰਜਾਬੀ ਪਰਿਵਾਰ, ਪਰ ਦੇਖ ਲਓ ਇੱਥੇ ਤੱਕ ਪ੍ਰਵਾਸ ਹੋਇਆ ਹੈ। ਸਿੱਖੀਜ਼ਮ 'ਚ ਨਾ ਮੈਨੂੰ ਇੱਕ ਗੱਲ ਬਹੁਤ ਵੱਡੀ ਲੱਗਦੀ ਹੈ, ਮਤਲਬ ਦੁਨੀਆ ਭਰ 'ਚ ਅਸੀਂ ਤੁਰ ਫਿਰ ਕੇ ਜਿੰਨੇ ਕੁ ਦੇਸ਼ ਹੁਣ ਤੱਕ ਦੇਖਿਆ, ਇਹ ਜਿਹੜੀ ਐਗਜ਼ਾਮਪਲ ਹੈ ਕਿਤੇ ਨਹੀਂ ਮਿਲਦੀ ਜਿਹੜੀ ਆਪਣੀ ਲੰਗਰ ਦੀ ਹੈ ਨਾ, ਵੰਡ ਕੇ ਛਕਣਾ, ਜਿਹੜਾ ਗੁਰੂ ਸਾਹਿਬ ਨੇ ਇਹ ਕਨਸੈਪਟ ਦਿੱਤਾ ਨਾ, ਇਹ ਮਤਲਬ ਬਿਲਕੁਲ ਦੁਨੀਆ ਤੋਂ ਵਿਲੱਖਣ ਹੈਗਾ। ਕਿਉਂਕਿ ਜਿਵੇਂ ਇੱਥੇ ਤੁਸੀਂ ਦੇਖੋ, ਇੱਥੇ ਅਫਰੀਕਨ ਲੋਕ ਵੀ ਅੱਜ ਆਏ ਹੋਏ ਆ ਤੇ ਨਾਲ ਮੰਦਿਰ ਹੈ, ਗੁਜਰਾਤੀ ਲੋਕ ਤੇ ਹੋਰ ਸਿੰਧੀ ਲੋਕ ਹਨਾ, ਸਾਰੇ ਇੱਥੇ ਰਲ ਮਿਲ ਕੇ ਗੁਰਦੁਆਰਾ ਸਾਹਿਬ 'ਚ ਲੰਗਰ ਤਿਆਰ ਹੁੰਦਾ ਹੈਗਾ ਤੇ ਇੱਥੇ ਲੰਗਰ ਬਹਿ ਕੇ ਛਕਦੇ ਆ। ਤੁਸੀਂ ਕਿੱਥੋਂ ਕਿੱਥੋਂ ਬਾਬਾ ਜੀ? ਪੰਜਾਬ ਤੋਂ? ਪੰਜਾਬ ਤੋਂ ਜਾਂ ਕਿਤੋਂ ਬਾਹਰੋਂ?
ਗੰਗਾ ਨਗਰ ਰਾਜਸਥਾਨ ਤੋਂ।
ਅੱਛਾ, ਗੰਗਾ ਨਗਰ। ਸਾਰੇ ਗੰਗਾ ਨਗਰ ਵਾਲੇ ਇਕੱਠੇ ਹੋਏ ਹੋਏ ਹੋ।
ਹਾਂਜੀ ਹਾਂਜੀ।
ਸਾਡੇ ਵਾਲੇ ਇਹ ਬਾਈ ਜੀ ਹੋਣੀ ਵੀ ਜਿੰਨਾਂ ਕੋਲੇ ਅਸੀਂ ਰਹਿ ਰਹੇ ਹਾਂ, ਇਹ ਵੀ ਗੰਗਾ ਨਗਰ ਤੋਂ ਨੇ, ਇਹ ਵੀ ਪੰਜਾਬ ਤੋਂ ਨਹੀਂ ਹੈਗੇ। ਖੈਰ ਕੀ ਫਰਕ ਹੈ, ਨੇੜੇ ਹੀ ਹੈ। ਤੁਸੀਂ ਗੰਗਾ ਨਗਰ ਤੋਂ ਹੀ ਆ।
ਮੈਂ ਗਾਂਵ ਤੋਂ ਹੀ ਹਾਂ।
ਕਿੰਨਾ ਕਿੰਨਾ ਟਾਈਮ ਹੋ ਗਿਆ ਇੱਥੇ?
ਸਾਨੂੰ 5 ਕੁ ਮਹੀਨੇ ਹੋ ਗਏ।
5 ਮਹੀਨੇ। ਇਹ ਤੋਂ ਪਹਿਲਾਂ ਕਿੱਥੇ? ਉਧਰ ਹੀ?
ਹਾਂ, ਗੰਗਾ ਨਗਰ।
ਅੱਛਾ, ਉਧਰ ਹੀ ਸੀਗੇ।
ਹਾਂਜੀ, ਬਹੁਤ ਵਧੀਆ।
ਕਿਵੇਂ ਲੱਗਿਆ ਯੂਗਾਂਡਾ? ਵਧੀਆ ਲੱਗਿਆ?
ਹਾਂ, ਸੇਫ ਕੰਟਰੀ ਹੈ।
ਚਲੋ ਹਾਂ, ਵਧੀਆ।
ਨਹੀਂ, ਬੜੀਆ, ਬਹੁਤ ਵਧੀਆ।
ਇੱਥੇ ਰਹਿਣ ਸਹਿਣ ਦਾ ਹੈਗਾ ਪ੍ਰਬੰਧ ਵਧੀਆ? ਅੱਛਾ ਹੈਗਾ।
ਹਾਂਜੀ ਹਾਂਜੀ, ਬਿਲਕੁਲ, ਬਹੁਤ ਵਧੀਆ।
ਅੱਛਾ,
ਆਪਣੇ ਗੁਰੂ ਘਰ ਸਾਰੇ ਹਾਂ, ਕਮਰੇ ਵਗੈਰਾ ਬਣੇ ਹੋਏ ਆ ਔਰ ਇੰਡੀਅਨ ਵਾਸਤੇ ਮੈਨੇਜਮੈਂਟ ਦਾ ਬਹੁਤ ਵਧੀਆ ਪ੍ਰਬੰਧ ਆ।
ਕਮਰੇ ਵਗੈਰਾ ਬਣੇ ਹੋਏ? ਹਾਂ,
3 ਡੇ ਉਹਨਾਂ ਵਾਸਤੇ ਫ੍ਰੀ ਆ।
ਅੱਛਾ, 3 ਦਿਨ ਫ੍ਰੀ ਹੈ, 3 ਦਿਨਾਂ ਤੋਂ ਬਾਅਦ ਚਾਰਜ ਹੈ।
ਹਾਂ, 3 ਦਿਨ। ਹਾਂ, ਉਹਨਾਂ ਸਾਰਾ।
ਤੇ ਲੰਗਰ ਪਾਣੀ ਦਾ ਪ੍ਰਬੰਧ ਸਾਰਾ ਕੁਝ ਮਿਲਦਾ ਹੈਗਾ।
ਹਾਂਜੀ, ਰੂਮ ਵਗੈਰਾ ਸਾਰਾ।
ਲਓ, ਜਿਵੇਂ ਤੁਹਾਨੂੰ ਦੱਸਿਆ ਸੀ ਬਾਈ, ਜਦੋਂ ਵੀ ਤੁਸੀਂ ਆਓ ਇੱਥੇ ਆ ਕੇ ਰਹਿ ਸਕਦੇ ਹੋ। 3 ਦਿਨ ਬਾਬਾ ਜੀ ਕਹਿੰਦੇ ਕੋਈ ਚਾਰਜ ਵੀ ਨਹੀਂ ਲੈਂਦੇ। ਠੀਕ ਹੈ, ਚੰਗਾ ਜੀ, ਮਿਹਰਬਾਨੀ, ਸ਼ੁਕਰੀਆ, ਚੰਗਾ ਲੱਗਿਆ ਮਿਲ ਕੇ। ਇਹ ਇੱਥੇ ਮਿਲਣਗੇ ਜੀ ਜਦੋਂ ਤੁਸੀਂ ਆਉਂਗੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਵਿੱਚ। ਚੱਲੀਏ ਜੀ, ਪਾਈਏ ਚੱਲੇ, ਆ ਜਾਓ। ਹੁਣ ਚੱਲੇ ਹਾਂ ਜੀ ਅਸੀਂ ਗੁਰਦੁਆਰਾ ਦਸ਼ਮੇਸ਼ ਦਰਬਾਰ ਤਾਂ ਆਪਾਂ ਜਾਏ, ਕਿਹੜਾ ਰਹਿੰਦਾ ਹੈਗਾ? ਗੁਰਦੁਆਰਾ ਰਾਮਗੜੀਆ ਰਹਿ ਗਿਆ ਜੀ।
ਗੁਰਦੁਆਰਾ ਸਾਹਿਬ ਤੋਂ ਹੁਣ ਅਸੀਂ ਜਾ ਰਹੇ ਹਾਂ ਮੰਦਿਰ ਦੇ ਵੱਲ। ਇਹ ਦੇਖੋ, ਕੱਪੜੇ ਵਿਕੀ ਜਾਂਦੇ ਇੱਥੇ ਬਾਹਰਲੇ ਪਾਸੇ ਇੱਥੇ। ਤੇ ਇਹ ਮੰਦਿਰ ਹੈ, ਇਹ ਬੰਦ ਪਿਆ ਜੀ ਮੇਰੇ ਖਿਆਲ 'ਚ। ਅੱਛਾ, ਕੰਸਟਰਕਸ਼ਨ ਚੱਲ ਰਹੀ ਹੈ। ਅੱਗੇ ਦੀ ਹੈ ਇਹਦਾ ਰਸਤਾ। ਹੈਗਾ ਸ਼੍ਰੀ ਸਨਾਤਨ ਧਰਮਾ ਮੰਦਿਰ, ਹਿੰਦੂ ਟੈਂਪਲ, ਗੁਰਦੁਆਰਾ ਸਾਹਿਬ ਦੇ ਨਾਲ ਹੀ ਹੈ ਇਹ। ਤੇ ਇੱਥੇ ਕਹਿੰਦੇ ਤਿੰਨ ਚੀਜ਼ਾਂ ਇਕੱਠੀਆਂ ਬਣੀਆਂ ਸੀਗੀਆਂ। ਮੌਸਕ, ਮੰਦਿਰ ਆ ਤਾਂ ਜਮੀ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਹੈ। ਮੌਸਕ ਆ ਜਿਹੜੀ ਥੋੜੀ ਦੂਰ ਹੈ ਤੇ ਗੁਰਦੁਆਰਾ ਸਾਹਿਬ ਸੀਗਾ। ਤੇ ਇੱਥੇ ਸਾਰੇ ਦੇਵੀ ਦੇਵਤਿਆਂ ਦਾ ਇਹ ਮਤਲਬ ਸਾਂਝਾ, ਕਿਸੇ ਸਪੈਸ਼ਲ ਜਿਵੇਂ ਲਾਰਡ ਸ਼ਿਵਾ ਦਾ ਜਾਂ ਹੋਰ ਅਲੱਗ-ਅਲੱਗ ਭਗਵਾਨ ਕ੍ਰਿਸ਼ਨ ਦਾ ਉਵੇਂ ਹੁੰਦਾ ਹੈ ਨਾ, ਉਵੇਂ ਨਹੀਂ ਹੈਗਾ ਇਹ ਮੰਦਿਰ। ਲਓ ਜੀ, ਅੰਦਰੋਂ ਦਿਖਾ ਦਈਏ ਤੁਹਾਨੂੰ ਕਿ ਅਫਰੀਕਾ ਦੇ ਮੰਦਿਰ ਕਿਹੋ ਜਿਹੇ ਹੁੰਦੇ ਆ। ਇੰਡੀਆ ਦੇ ਮੰਦਿਰ ਕਾਫੀ ਸਾਰੇ ਦੇਖੇ ਅਸੀਂ, ਉਹਨਾਂ ਨਾਲੋਂ ਆਰਕੀਟੈਕਚਰ ਦਾ ਕਾਫੀ ਜ਼ਿਆਦਾ ਫਰਕ ਆ। ਤੇ ਇਹ ਅੰਦਰਲੇ ਪਾਸੇ ਉਹ ਜਿਹਾ ਮੰਦਿਰ ਹੈ ਸਾਰਾ। ਚਾਰੇ ਪਾਸੇ ਮੈਂ ਦਿਖਾ ਦੇਣਾ ਤੁਹਾਨੂੰ। ਇੱਥੇ ਨਾ ਗੁਜਰਾਤ, ਪੰਜਾਬ ਤੋਂ ਬਾਅਦ, ਜਿਵੇਂ ਵੈਸੇ ਤਾਂ ਗੁਜਰਾਤ ਤੋਂ ਬਾਅਦ ਪੰਜਾਬ ਹੈ, ਪਹਿਲਾਂ ਗੁਜਰਾਤੀ ਫੈਮਿਲੀਜ਼ ਨੇ, ਉਹਨਾਂ ਦਾ ਬਿਜ਼ਨਸ ਬਹੁਤ ਤਕੜੇ ਇੱਥੇ ਗੁਜਰਾਤੀਆਂ ਦੇ। ਤੇ ਉਸ ਤੋਂ ਬਾਅਦ ਜਿਹੜੇ ਹੈਗੇ ਆ, ਮਤਲਬ ਉਹ ਮੈਨੂੰ ਕਹਿੰਦੇ ਚੁੱਪ ਕਰ ਜਾਓ, ਇਹ ਵੀਡੀਓ ਨਾ ਬਣਾਓ, ਤੇ ਤਾਂ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਅੰਦਰੋਂ ਦਿਖਾਤਾ। ਤੇ ਪੰਜਾਬੀਆਂ ਦੇ ਕਾਫੀ ਵੱਡੇ ਬਿਜ਼ਨਸ ਹੈ। ਕਾਫੀ ਸਾਰੇ ਕਹਿ ਦਿੰਦੇ ਹੁੰਦੇ ਆ ਕਿ ਤੁਸੀਂ ਗੁਰਦੁਆਰਾ ਸਾਹਿਬ ਇਕੱਲੇ ਦਿਖਾਉਂਦੇ ਹੋ, ਮੰਦਿਰ ਨਹੀਂ ਦਿਖਾਉਂਦੇ। ਤੇ ਵੈਸੇ ਨਾ ਤੁਹਾਨੂੰ ਦੱਸਦਾ ਇੱਕ ਗੱਲ, ਬਚਪਨ ਤੋਂ ਹੁੰਦਾ ਹਰ ਇੱਕ ਦਾ, ਜਿਵੇਂ ਜਿਹੜਾ ਪੰਜਾਬ, ਭਾਵੇਂ ਮੈਂ ਹੈ ਤਾਂ ਪੰਜਾਬੀ ਹਾਂ, ਪੰਜਾਬ 'ਚ ਸਾਰੇ ਰਿਲੀਜਨ ਹੀ ਆਉਂਦੀ ਅਕਸਰ ਨੂੰ, ਤੇ ਪਰ ਸਿੱਖ ਫੈਮਿਲੀ ਦੇ ਵਿੱਚ ਮੈਂ ਵੱਡਾ ਹੋਇਆ ਤੇ ਜਾਂ ਹੋਇਆ, ਹਰੇਕ ਬੰਦੇ ਦੇ ਰਿਲੀਜੀਅਸ ਬਲੀਫਸ ਹੁੰਦੇ ਆ ਜਿਹੜੇ ਤੁਸੀਂ ਦੇਖਦੇ ਹੋ, ਤੁਹਾਡੇ ਵੀ ਹੁੰਦੇ ਆ। ਭਾਵੇਂ ਜੇ ਤੁਸੀਂ ਹਿੰਦੂ ਰਿਲੀਜਨ ਨਾਲ ਸੰਬੰਧਿਤ ਹੋ ਤਾਂ ਤੁਸੀਂ ਮੌਸਕ ਘੱਟ ਜਾਂਦੇ ਹੋ, ਨਹੀਂ ਜਾਂਦੇ, ਹੈ ਨਾ। ਕਮੈਂਟ ਕਰਨ ਲੱਗੇ ਤਾਂ ਬੰਦਾ ਭੱਜ ਕੇ ਲਿਖ ਦਿੰਦਾ ਦੋ ਅੱਖਰ ਵੀ ਤੁਸੀਂ ਆਹ ਨਹੀਂ ਦਿਖਾਇਆ, ਆਹ ਨਹੀਂ ਦਿਖਾਇਆ। ਜੇ ਤੁਸੀਂ ਮਤਲਬ ਮੰਦਿਰ ਜਾਂਦੇ ਹੋ ਤਾਂ ਤੁਸੀਂ ਗੁਰਦੁਆਰਾ ਸਾਹਿਬ ਘੱਟ ਜਾਂਦੇ ਹੋ, ਜੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਤੁਸੀਂ ਬਾਕੀ ਥਾਵੇਂ ਘੱਟ ਜਾਂਦੇ ਹੋ। ਤੇ ਹਰ ਰਿਲੀਜਨ ਦੀ ਰਿਸਪੈਕਟ ਮੈਂ ਦਿਲੋਂ ਕਰਦਾ, ਕੋਈ ਐਵੇਂ ਨਹੀਂ ਕਦੇ ਵੀ ਕਿਸੇ ਨੂੰ ਮਾੜਾ ਚੰਗਾ, ਕਿਉਂਕਿ ਹਰ ਇੱਕ ਦਾ ਮਤਲਬ ਰਿਲੀਜਨ ਬਰਾਬਰ ਹੈ। ਵੈਸੇ ਤਾਂ ਜਿਹੜਾ ਹਿਊਮਨਿਟੀ ਹੁੰਦੀ ਹੈ ਨਾ, ਸਭ ਤੋਂ ਵੱਡਾ ਧਰਮ ਹੈ ਜਿਹੜਾ ਮਨੁੱਖਤਾ ਦਾ, ਤੁਸੀਂ ਇੱਕੋ ਸਾਰੇ, ਹੈ ਨਾ, ਕਿਉਂਕਿ ਗੁਰੂ ਸਾਹਿਬ ਨੇ ਵੀ ਕਿਹਾ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਜਿਹੜਾ ਧਰਮ ਹੁੰਦੇ ਨੇ ਸਿਰਫ ਟਰੀਜ਼ ਹੁੰਦੇ ਨੇ, ਜਿਵੇਂ ਦਰਖਤ, ਪਰਮਾਤਮਾ ਨੂੰ ਆਪਾਂ ਇੱਕ ਦਰਖਤ ਮੰਨ ਲਈਏ, ਉਹਦੀਆਂ ਅਲੱਗ-ਅਲੱਗ ਟਾਹਣੀਆਂ ਮੰਨ ਲਈਏ, ਜਿਹੜੇ ਰਿਲੀਜਨ ਨੇ ਉਹਦੇ ਅਲੱਗ-ਅਲੱਗ ਬ੍ਰਾਂਚਸ, ਮਤਲਬ ਟਾਹਣੀਆਂ ਉਹਦੀਆਂ ਅਲੱਗ-ਅਲੱਗ, ਕੋਈ ਇੱਧਰ ਦੀ, ਕੋਈ ਕਹਿੰਦਾ ਧਿਆਨ ਲਾਓ, ਕੋਈ ਕਹਿੰਦਾ ਨਾਮ ਜਪੋ, ਤੇ ਕੋਈ ਕਹਿੰਦਾ ਮਤਲਬ ਜਿਵੇਂ ਸਿੱਧ ਗੋਸ਼ਟ ਦੇ ਵਿੱਚ ਗੁਰੂ ਸਾਹਿਬ ਨੇ ਜ਼ਿਕਰ ਕੀਤਾ ਹੈ ਨਾ, ਤੇ ਜੋਗੀਆਂ ਦਾ ਜਿਵੇਂ ਅਲੱਗ ਮਤ ਸੀਗਾ, ਤੇ ਕੋਈ ਕਿਵੇਂ ਕੋਈ ਕਿਵੇਂ, ਰਾਹ ਰਸਤੇ ਅਲੱਗ-ਅਲੱਗ ਹੈ। ਖੈਰ, ਤੇ ਆਪਾਂ ਹੁਣ ਚੱਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ।
ਐਤਵਾਰ ਨੂੰ ਨਾ ਇਹ ਸਾਰਾ ਬੰਦ ਹੁੰਦਾ ਸ਼ਹਿਰ। ਤੁਸੀਂ ਦੇਖ ਲਓ, ਰੌਣਕ ਮੇਲਾ ਦਿਖ ਰਿਹਾ ਤੁਹਾਨੂੰ, ਕਿੰਨਾ ਘੱਟ ਹੈਗਾ ਰੌਣਕ ਮੇਲਾ। ਉਹ ਸਾਹਮਣੇ ਦੇਖੋ, ਖੰਡੇ ਦਿਖਣ ਲੱਗੇ ਛਪੇ ਹੋਏ। ਤੇ ਤੀਜਾ ਗੁਰਦੁਆਰਾ ਸਾਹਿਬ ਆ ਗਿਆ ਆਪਣਾ। ਨੇੜੇ ਨੇੜੇ ਹੀ ਹੈ ਯਾਰ ਬਾਈ ਜੀ, ਜਮੀ ਨੇੜੇ ਨੇੜੇ ਤਿੰਨੇ ਗੁਰਦੁਆਰਾ ਸਾਹਿਬ ਆ ਨਾ?
ਹਾਂਜੀ ਹਾਂਜੀ, ਨੇੜੇ ਨੇੜੇ।
ਤੇ ਮੈਨੂੰ ਲੱਗਦਾ ਅਸੀਂ ਕੋਈ 45 ਮਿੰਟ ਜਾਂ ਘੰਟੇ ਦੇ ਵਿੱਚ ਤਾਂ ਤਿੰਨੇ ਗੁਰਦੁਆਰਾ ਸਾਹਿਬ ਚ ਪਹੁੰਚ। ਇਹ ਸਾਹਮਣੇ ਵਾਲੇ ਪਾਸੇ ਨਾ ਸਾਰਾ ਡਾਊਨਟਾਊਨ ਆ ਇਹ ਸਾਰਾ। ਇਹ ਗੁਰਦੁਆਰਾ ਸਾਹਿਬ ਵੀ ਖਤਰਨਾਕ ਇਲਾਕੇ 'ਚ ਹੈ ਜਮਾਂ, ਜਿਹੜਾ ਰਾਮਗੜੀਆ ਗੁਰਦੁਆਰਾ ਸਾਹਿਬ ਹੈ। ਇੱਥੋਂ ਜਦੋਂ ਸਿੱਧਾ ਐ ਥੱਲੇ ਨੂੰ ਉਤਰੋਗੇ, ਸਾਰਾ ਡਾਊਨਟਾਊਨ ਹੈ ਤੇ ਉੱਪਰਲੇ ਪਾਸੇ ਥੋੜਾ ਜਿਹਾ ਚੜ੍ਹ ਕੇ ਸਾਹਮਣੇ ਵਾਲੇ ਪਾਸੇ ਐ ਗੁਰਦੁਆਰਾ ਸਾਹਿਬ ਰਹਿ ਜਾਂਦਾ ਹੈ। ਇਹ ਰਾਮਗੜੀਆ ਗੁਰਦੁਆਰਾ ਸਾਹਿਬ ਹੈ। ਬੈਂਕ ਆਫ ਬੜੌਦਾ ਇੱਥੇ ਆਪਣੇ ਬਹੁਤ ਬ੍ਰਾਂਚਸ ਨੇ ਹੈਗੀਆਂ। ਇੱਥੋਂ ਅਸੀਂ ਪੈਸੇ ਕਢਾਏ ਸੀ, 400-500 ਰੁਪਏ ਚਾਰਜ ਕਰਦੇ ਆ। ਤੇ ਹੁਣ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ। ਇਹਦਾ ਮੇਨ ਗੇਟ ਸ਼ਾਇਦ ਉਧਰ ਦੀ ਹੋਵੇ। ਮੇਨ ਗੇਟ ਕਿੱਧਰ ਦੀ ਹੈ ਗੁਰਦੁਆਰਾ ਸਾਹਿਬ ਦਾ? ਅੱਗੇ ਦੀ? ਅੱਛਾ, ਓਕੇ ਓਕੇ ਓਕੇ, ਆ ਗਿਆ। ਇੱਥੇ ਅੱਜ ਫੰਕਸ਼ਨ ਕੋਈ ਹੈ ਨਹੀਂ ਹੈ, ਬੰਦ ਹੈ। ਇਹ ਗੁਰਦੁਆਰਾ ਸਾਹਿਬ ਵੀ ਪੁਰਾਣਾ ਗੁਰਦੁਆਰਾ ਸਾਹਿਬ ਹੈ, ਜਿਹੜਾ ਤੁਹਾਨੂੰ ਦਸ਼ਮੇਸ਼ ਦਰਬਾਰ ਦਿਖਾਇਆ ਸੀ, ਉਹਦੇ ਨਾਲੋਂ ਪੁਰਾਣਾ ਹੈਗਾ, ਪਰ ਪ੍ਰਧਾਨਗੀਆਂ ਕਰਕੇ, ਧੜੇਬੰਦੀ ਹੋਣ ਕਰਕੇ ਉਧਰੋਂ ਉਹਨਾਂ ਨੇ ਨਵਾਂ ਬਣਾ ਲਿਆ। ਇਧਰਲੇ ਪਾਸੇ ਇਹ ਲੰਗਰ ਹਾਲ ਬਣਿਆ ਹੋਇਆ ਹੈ ਗੁਰਦੁਆਰਾ ਸਾਹਿਬ ਦਾ। ਤੇ ਅੱਜ ਕੋਈ ਇੱਥੇ ਪ੍ਰੋਗਰਾਮ ਹੈ ਨਹੀਂ, ਫੰਕਸ਼ਨ ਹੈ ਨਹੀਂ, ਤਾਂ ਕਰਕੇ ਸ਼ਾਇਦ। ਤੇ ਇਹ ਸਾਰਾ ਲੰਗਰ ਹਾਲ ਸੀਗਾ ਤੇ ਸਾਹਮਣੇ ਵਾਲੇ ਪਾਸੇ ਇੱਧਰ ਦਰਬਾਰ ਹਾਲ ਹੈ। ਤੇ ਅਸੀਂ ਉੱਪਰਲੇ ਪਾਸੇ ਚੱਲੇ ਹਾਂ ਦਰਬਾਰ ਸਾਹਿਬ ਤੇ ਅੰਦਰੋਂ ਤੁਹਾਨੂੰ ਦਰਸ਼ਨ ਕਰਾ ਕੇ ਫਿਰ ਆਪਾਂ ਬਾਈ ਜੀ ਦੇ ਜਿੱਥੇ ਕੰਮਕਾਰ ਆ, ਇਹਨਾਂ ਦੇ ਕੀ ਕੰਮਕਾਰ ਆ ਇੱਥੇ ਵਸਦੇ ਜਿਹੜੇ ਪੰਜਾਬੀ ਆ, ਨਾਲ ਨਾਲ ਬਾਈ ਜੀ ਨਾਲ ਗੱਲਾਂ ਬਾਤਾਂ ਕਰਾਂਗੇ, ਉਹ ਦਿਖਾਵਾਂਗੇ ਤੁਹਾਨੂੰ। ਇਹ ਗੁਰੂ ਨਾਨਕ ਪਾਤਸ਼ਾਹ ਦੀਆਂ ਇੱਥੇ ਉਦਾਸੀਆਂ ਲਾਈਆਂ ਹੋਈਆਂ, ਕਿੱਥੇ ਕਿੱਥੇ ਗਏ ਇਹ। ਤੇ ਇਹਦੇ ਵਿੱਚ ਤਾਂ ਇਹਨਾਂ ਨੇ ਆਹ ਵੀ ਦੱਸ ਰੱਖਿਆ ਜੀ, ਕਹਿੰਦੇ ਕੀਨੀਆ ਵੀ ਆਏ, ਸੁਡਾਨ ਵੀ ਆਏ। ਆ ਦੇਖੋ, ਸੁਡਾਨ ਆ ਰੂਟ ਬਣਾ ਰੱਖਿਆ, ਪਰ ਇੱਧਰ ਨਹੀਂ ਆਏ ਗੁਰੂ ਸਾਹਿਬ ਉਹਨਾਂ ਟਾਈਮਾਂ 'ਚ। ਇੱਧਰ ਤਾਂ ਖੈਰ ਜਦੋਂ ਆਪਣੇ ਸਿੰਘ ਰੇਲਵੇ ਲਾਈਨਾਂ ਵਿਛਾਉਣ ਆਏ ਆ, ਉਦੋਂ ਹੀ ਪਹਿਲੀ ਵਾਰ ਇੱਥੇ ਆਏ ਆ ਪੰਜਾਬੀ। ਪੂਰੇ ਯੂਗਾਂਡਾ ਦੇ ਵਿੱਚ 10 ਗੁਰਦੁਆਰਾ ਸਾਹਿਬ ਨੇ, 10 ਤੋਂ ਉੱਪਰ ਅਲੱਗ-ਅਲੱਗ ਸ਼ਹਿਰਾਂ 'ਚ ਨੇ। ਜਿਵੇਂ ਬਰਾਰਾ ਸ਼ਹਿਰ ਹੈ, ਜਦੋਂ ਆਪਾਂ ਰਵਾਂਡਾ ਦੇ ਬਾਰਡਰ ਨੂੰ ਜਾਂਦੇ ਆ, ਉੱਥੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਇਸ ਤੋਂ ਇਲਾਵਾ ਜਿੰਜੇ, ਜਿੰਜੇ ਤਾਂ ਤੁਹਾਨੂੰ ਦਿਖਾਏ ਸੀ, ਉੱਥੇ ਗੁਰਦੁਆਰਾ ਸਾਹਿਬ ਹੈ। ਮਬਾਲੇ, ਉੱਥੇ ਗੁਰਦੁਆਰਾ ਸਾਹਿਬ ਹੈ। ਲੀਰਾ ਟਾਊਨ ਪੈਂਦਾ ਇੱਕ ਨਾਰਥ ਵੱਲ ਨੂੰ, ਉੱਥੇ ਗੁਰਦੁਆਰਾ ਸਾਹਿਬ ਹੈ। ਐ ਅਲੱਗ-ਅਲੱਗ ਬਣੇ ਹੋਏ ਆ ਗੁਰਦੁਆਰਾ ਸਾਹਿਬ ਸਾਰੇ ਕਿਤੇ। ਤੇ ਹੁਣ ਅਸੀਂ ਚੱਲੇ ਆ ਰੈਸਟੋਰੈਂਟ ਵੱਲ, ਤੇ ਜਿੱਥੇ ਬਾਈ ਜੀ ਦਾ ਰੈਸਟੋਰੈਂਟ ਹੈ। ਤੇ ਜ਼ਿਆਦਾਤਰ ਜਿਹੜੇ ਇੱਥੇ ਦੇ ਕੰਮਕਾਰ ਹੈ ਪੰਜਾਬੀਆਂ ਦੇ, ਜਿਵੇਂ ਆਪਣੇ ਕੀਨੀਆ ਦੇ ਵਿੱਚ ਖੇਤੀ ਕਰਦੇ ਆ, ਫਾਰਮਿੰਗ ਦਾ ਕੰਮ ਹੈ ਪੰਜਾਬੀਆਂ ਦਾ, ਤੇ ਉਵੇਂ ਦਾ ਇੱਥੇ ਕਾਰੋਬਾਰ ਮਤਲਬ ਹੈ ਨਹੀਂਗਾ, ਇੱਥੇ ਖੇਤੀ ਘੱਟ ਹੁੰਦੀ ਹੈ। ਵੈਸੇ ਗੰਨੇ ਦੀ ਖੇਤੀ ਬਹੁਤ ਜ਼ਿਆਦਾ ਹੈਗੀ ਇੱਥੇ ਪੂਰੇ ਯੂਗਾਂਡਾ ਦੇ ਵਿੱਚ ਹੀ। ਜਿਹੜੀ ਜੂਹੀ ਚਾਵਲਾ ਆਪਣੇ ਇੰਡੀਅਨ ਫਿਲਮ ਐਕਟਰੈਸ ਸੀਗੀ, ਉਹ ਇੱਥੇ ਵਿਆਹੀ ਹੋਈ ਹੈਗੀ। ਤੇ ਤੁਸੀਂ ਦੇਖ ਲਓ ਮਤਲਬ ਕਿੱਡਾ ਕਾਰੋਬਾਰ ਹੋਊ ਨਾ। ਜਿਹੜੇ ਕੀਨੀਆ ਦੇ ਗੁਰਦੁਆਰਾ ਸਾਹਿਬ ਸੀ ਉਹ ਜ਼ਿਆਦਾ ਵੱਡੇ ਸੀ ਜਾਂ ਜ਼ਿਆਦਾ ਵਧੀਆ, ਸਿਸਟਮ ਜ਼ਿਆਦਾ ਵਧੀਆ ਸੀ, ਉਹਦਾ ਕਾਰਨ ਇੱਕੋ ਹੀ ਹੈ ਕਿ ਉੱਥੇ ਜਿਹੜੀ ਸਿੱਖ ਸੰਗਤ ਆ ਜ਼ਿਆਦਾ ਤੇ ਬਾਕੀ ਕੀਨੀਆ ਦੇ ਪੰਜਾਬੀ ਆ ਜਿਹੜੇ ਉੱਥੇ ਥੋੜਾ ਜਿਵੇਂ ਖੇਤੀ ਖੂਤੀ ਦੇ ਵਾਹਵਾ ਵੱਡੇ ਫਾਰਮ ਹੈ, ਬਿਜ਼ਨਸ ਉਹਨਾਂ ਦੇ ਉਸ ਹਿਸਾਬ ਦੇ। ਜਿਹੜੇ ਇੱਥੇ ਦੇ ਬਿਜ਼ਨਸ ਹੈ ਇਹਨਾਂ ਦੇ ਇੱਥੇ ਦੇ, ਜਿਵੇਂ ਬਾਈ ਜੀ ਦਾ ਕੰਮ ਕਾਰ ਹੈ, ਰੈਸਟੋਰੈਂਟ, ਹੋਟਲ ਹੈ, ਇਹੋ ਜਿਹੇ ਕੰਮ ਕਾਰ ਹੈਗੇ ਕਿ ਇੱਥੋਂ ਦੇ ਲੋਕਾਂ ਦੇ। ਇਹ ਲਓ ਜੀ, ਇਹ ਆ ਗਿਆ ਹੋਟਲ ਸਿਲਵਰ ਸਪਰਿੰਗ ਹੋਟਲ ਤੇ ਇਹ ਬਾਈ ਜੀ ਦੇ ਮਾਸੜ ਜੀ ਦਾ। ਮਾਸੜ ਜੀ, ਸਤਿ ਸ੍ਰੀ ਅਕਾਲ।
ਮਾਸੜ ਜੀ, ਸਤਿ ਸ੍ਰੀ ਅਕਾਲ।
ਇਹ ਆ ਗਿਆ ਜੀ ਹੋਟਲ, ਬੜਾ ਸੋਹਣਾ ਬਣਿਆ ਹੋਇਆ, ਦੇਖ ਲਓ। ਇਹੋ ਜਿਹੇ ਬਿਜ਼ਨਸ ਹੈ ਵੈਸੇ ਜਿਹੜੇ ਰਾਮਗੜ੍ਹੀਏ ਸਿੱਖ ਹੈ ਨਾ ਇੱਥੇ, ਤੇ ਉਹਨਾਂ ਦੇ ਜ਼ਿਆਦਾ ਖਰਾਦ ਦੇ ਜਿਵੇਂ ਆਪਣੇ ਵਰਕਸ਼ਾਪ ਵਗੈਰਾ ਲਾਈਆਂ ਹੁੰਦੀਆਂ ਉਹਨਾਂ ਦੀਆਂ, ਉਹ ਲਾਈਆਂ ਹੋਈਆਂ ਕਾਫੀ ਸਾਰਿਆਂ ਦੇ। ਮਤਲਬ ਜਿਵੇਂ ਬਾਈ ਦੱਸਦੇ 20 ਸਾਲ ਪਹਿਲਾਂ ਬਣਾਇਆ ਸੀ ਇਹਨਾਂ ਨੇ ਇਹ ਹੋਟਲ ਤੇ 20 ਸਾਲ ਪੁਰਾਣਾ ਹੋ ਗਿਆ ਤੇ ਇਹੋ ਜਿਹੇ ਕੰਮ ਕਾਰ ਵੀ ਹੈਗੇ। ਹੁਣ ਆਪਾਂ ਅੰਦਰ ਚੱਲੇ ਆ ਤੇ ਲੰਚ ਅੱਜ ਇੱਥੇ ਹੈਗਾ ਸਾਡਾ। ਵਾਹ, ਕੀ ਬਾਤ ਹੈ ਯਾਰ, ਇੰਨੇ ਸੋਹਣੇ ਕੰਮਕਾਰ ਸੈੱਟ ਕਰ ਰੱਖਿਆ ਯਾਰ ਪੰਜਾਬ ਵਾਲਿਆਂ ਨੇ। ਦੇਖੋ, ਇਹ ਹੋਟਲ ਆਪਣੇ ਪੰਜਾਬ ਦੇ ਬੰਦੇ ਦਾ ਹੈ, ਕਿਆ ਬਾਤ ਹੈ, ਬਹੁਤ ਵੱਡਾ ਬਣਿਆ ਹੋਇਆ। ਤੇ ਇੱਧਰ ਸਾਰੇ ਰੂਮਸ ਬਣੇ ਹੋਏ ਆ ਪਿੱਛੇ ਨੂੰ ਸਾਰੇ, ਜਿੰਨੇ ਤੁਹਾਨੂੰ ਦਿਖ ਰਹੇ ਹੈਗੇ। ਤੇ ਪੂਲ ਆ ਗਿਆ ਤੇ ਵਾਹ, ਕੀ ਬਾਤ ਹੈ। ਹਾਂਜੀ, ਮੈਂ ਦੇਖ ਲਿਆ, ਰੂਮਸ ਹੈ। ਹਾਂ, ਰੂਮਸ ਹੈ, ਸੋਹਣਾ। ਮੈਨੂੰ ਲੱਗਦਾ ਇੱਥੋਂ ਦੇ ਕੰਪਾਲਾ ਦੇ ਵਧੀਆ ਹੋਟਲਾਂ ਚ ਆਉਂਦਾ ਹੋਊਗਾ ਨਾ, ਖੁੱਲੀ ਬਹੁਤ ਹੈ ਪ੍ਰਾਪਰਟੀ ਹੈ ਨਾ। ਅੱਛਾ, ਮੈਰਿਜ ਵਗੈਰਾ ਹੁੰਦੀ ਹੈ? ਜਿਹੜੇ ਇੱਥੋਂ ਦੇ ਲੋਕਲ ਲੋਕ ਆ, ਕਹਿੰਦੇ ਵਿਆਹ ਦੇ ਫੰਕਸ਼ਨ ਵਗੈਰਾ ਵੀ ਰੱਖਦੇ ਇੱਥੇ। ਵਾਹ, ਹੈਲੋ, ਸਤਿ ਸ਼੍ਰੀ ਅਕਾਲ।
ਪੰਜਾਬੀਆਂ ਦੀ ਪਹਿਲੀ ਪਸੰਦ।
ਹਰ ਸੰਡੇ ਉਹਨਾਂ ਇਹ ਹੋਟਲ 'ਚ ਬਫੇ ਸਿਸਟਮ ਲਾਇਆ ਹੁੰਦਾ, ਇੰਡੀਅਨ ਫੂਡ ਸਪੈਸ਼ਲੀ। ਤੇ ਫਿਰ ਕੀ ਹੈ, ਤੇ ਜਿਹੜੇ ਇੰਡੀਆ ਵਾਲੇ ਆ, ਇੰਡੀਅਨ ਫੈਮਿਲੀ ਆ, ਉਹ ਸਾਰੀਆਂ ਇੱਥੇ ਆਉਂਦੀਆਂ ਖਾਣ। ਤੇ ਵੈਸੇ ਇਹੋ ਜਿਹੇ ਕੰਟਰੀ 'ਚ ਆ ਕੇ ਥੋੜਾ ਜਿਹਾ ਇੰਡੀਅਨ ਫੂਡ ਦਾ ਤੁਹਾਨੂੰ ਪਤਾ ਘੱਟ ਮਿਲਦਾ। ਇਹਦੇ 'ਚ ਦੇਖ ਲਓ, ਆ ਗਿਆ ਗੋਲ ਗੱਪਿਆਂ ਤੋਂ ਲੈ ਕੇ ਛੋਲੇ ਪੂਰੀਆਂ, ਭਟੂਰੇ, ਪਤਾ ਨਹੀਂ ਕੀ ਕੀ ਕੁਛ, ਲੱਸੀ, ਸਮੋਸੇ, ਜੋ ਤੁਹਾਡਾ ਮਨ ਕਰਦਾ ਇੱਥੇ। ਫਿਰ ਐਤਵਾਰ ਨੂੰ ਆ ਕੇ ਸਾਰਾ ਖਾ ਕੇ ਜਾਂਦੇ ਆ। ਇਹ ਦੇਖੋ ਬਈ, ਅਫਰੀਕਾ ਵਾਲਿਆਂ ਦਾ ਸਾਗ। ਤੇ ਸਾਗ ਵੀ ਬਣਾਇਆ ਹੋਇਆ ਸੀ ਅੱਜ ਸਾਡੀ ਚੰਗੀ ਕਿਸਮਤ ਨੂੰ, ਨਾਲ ਮੱਕੀ ਦੀਆਂ ਰੋਟੀਆਂ, ਮਿੱਸੀਆਂ ਰੋਟੀਆਂ, ਦਹੀਂ, ਲੱਸੀ ਆਉਂਦੀ ਹੈ ਸਾਡੀ। ਤੇ ਪੰਜਾਬੀ ਖਾਣੇ ਦਾਣੇ ਵੀ ਮਿਲ ਰਹੇ ਆ ਨਾਲ ਨਾਲ। ਜਵਾਕ ਵੀ ਸਾਡੇ ਸਾਗ ਲਵੇਟ ਰਹੇ ਆ। ਆਹ ਲੱਸੀ ਵੀ ਆ ਗਈ ਲੈ। ਇਹ ਲੱਸੀ ਇਹੀ ਜੀ ਹੁੰਦੀ ਆ, ਲੱਸੀ ਵੀ ਤੁਹਾਨੂੰ ਦਿਖਾ ਦਈਏ ਲੱਸੀ। ਲੈ ਵੀ ਹੁਣ ਤੁਹਾਨੂੰ ਦਿਖਾਉਂਦੇ ਆ ਹਾਲ, ਜਿਹੜਾ ਇਹ ਹੋਟਲ 'ਚ ਵੈਡਿੰਗ ਹਾਲ ਬਣਿਆ ਹੋਇਆ ਹੈ, ਜਿੱਥੇ ਜਿਹੜੇ ਇਹ ਲੋਕ ਵਿਆਹ ਕਰਦੇ ਆ, ਲੋਕਲ ਲੋਕ। ਕਈ ਜਿਵੇਂ ਆਪਣੇ ਪੰਜਾਬੀ ਫੈਮਿਲੀ ਆ, ਉਹ ਗੁਰਦੁਆਰਾ ਸਾਹਿਬ ਵੀ ਕਰ ਲੈਂਦੀਆਂ। ਆਪਾਂ ਗੁਰਦੁਆਰਾ ਸਾਹਿਬ ਦੇਖਿਆ ਸੀ, ਬਣੇ ਹੋਏ ਸੀਗੇ, ਤੇ ਇਹਦੇ ਅੰਦਰ ਵੀ ਹੈ। ਓ ਵਾਓ, ਓ ਕਮਾਲ।
ਇਹੋ ਜਿਹੇ ਵਿਆਹ ਹੁੰਦੇ ਹੁੰਦੇ ਨੇ ਦੇਖੋ ਹੈ। ਇਹਨਾਂ ਦੇ ਆਪਣਾ ਕਲਚਰ, ਆਪਣੇ ਕਲਚਰ ਦੇ ਵਾਲੇ ਹੁੰਦੇ ਨੇ, ਸਾਜੀ ਬਾਜੀ ਤੇ ਡੈਕੋਰੇਸ਼ਨ ਵਾਈਟ ਹੀ ਹੁੰਦੀ ਹੈ। ਆਪਣੇ ਵਾਈਟ ਹੋਰ ਕੰਮ ਲਈ ਵਰਤਿਆ ਜਾਂਦਾ ਹੈਗਾ, ਹੋਰ ਸ਼ਗਨ ਹੁੰਦਾ ਆਪਣੇ ਵਾਈਟ ਦਾ। ਇਹਨਾਂ ਦੇ ਵਾਈਟ ਭਾਵੇਂ ਮੰਨ ਲਓ ਯੂਰਪ ਹੈ, ਭਾਵੇਂ ਇਹਨਾਂ ਦਾ ਅਫਰੀਕਾ ਦਾ ਕਲਚਰ ਹੈ, ਇਹਨਾਂ ਦੇ ਚਿੱਟੀਆਂ ਕੁਰਸੀਆਂ, ਚਿੱਟਾ ਸਾਰਾ ਕੁਝ ਵਰਤਿਆ ਜਾਂਦਾ ਹੈ। ਬੜੀ ਭਾਰੀ ਡੈਕੋਰੇਸ਼ਨ ਕਰਦੇ ਆ ਵੀ ਆਪਾਂ ਕਹਿੰਦੇ ਵਿਆਹਾਂ ਤੇ ਆਪਾਂ ਪੈਸਾ ਲਾਉਂਦੇ ਆ ਇਕੱਲੇ। ਹਾਂ, ਇਹ ਆਪਾਂ ਨਹੀਂ ਲਾਉਂਦੇ, ਦੁਨੀਆ ਭਰ ਚ ਸਾਰੇ ਕਿਤੇ ਲਾਉਂਦੇ ਆ ਤੇ ਇਹ ਵੀ ਪੈਸਾ ਲਾਉਂਦੇ ਆ। ਵੈਸੇ ਜਿਹੜੇ ਕੀਨੀਆ ਦੇ ਪੰਜਾਬੀ ਦੇਖੇ ਸੀ ਮੈਂ, ਉਹ ਬਹੁਤ ਸਾਦੇ ਵਿਆਹ ਤੇ ਸਿੰਪਲ ਕਰਦੇ। ਗੁਰਦੁਆਰਾ ਸਾਹਿਬ 'ਚ ਵਿਆਹ ਹੁੰਦੇ ਸੀਗੇ ਉਹਨਾਂ ਦੇ ਤੇ ਜਿਵੇਂ ਸਿੰਪਲ ਦਾਲ ਫੁਲਕੇ ਨਾਲ ਆਪ ਹੀ ਜਿਹੜੀ ਮਠਾਈ ਸੀ ਥੋੜੀ ਬਹੁਤੀ ਬਸ ਆਪ ਹੀ ਬਣਾਉਂਦੇ ਸੀਗੇ। ਇਹ ਬਾਈ ਜੀ ਆਪਣੇ ਚੋਹਲਾ ਸਾਹਿਬ ਤੋਂ ਨੇ ਤੇ ਅੰਮ੍ਰਿਤਸਰ ਕੋਲੋਂ, ਤੇ ਇਹ ਵੀ ਤੇ ਇੱਥੇ ਰਹਿੰਦੇ। ਕਿੰਨਾ ਟਾਈਮ ਹੋ ਗਿਆ ਜੀ?
5 ਸਾਲ ਹੋ ਗਏ।
5 ਸਾਲ, ਇਹਨਾਂ ਨੂੰ 5 ਸਾਲ ਹੋ ਚੱਲੇ। ਇਹ ਵੀ ਬਾਈ ਜੀ ਦੇ ਰਿਸ਼ਤੇਦਾਰ ਨੇ। ਅਸਲ 'ਚ ਬਾਈ ਜੀ ਰਿਸ਼ਤੇਦਾਰੀਆਂ 'ਚ ਮਿਲਾ ਰਹੇ ਆ। ਲੈ ਵੀ ਹੁਣ ਆਪਾਂ ਇੱਥੋਂ ਚੱਲੇ ਆ ਵਾਪਸ ਤੇ ਹੁਣ ਤੁਹਾਨੂੰ ਲੈ ਕੇ ਜਾਵਾਂਗੇ ਬਾਈ ਜੀ ਦੇ ਰੈਸਟੋਰੈਂਟ ਤੇ, ਤੇ ਜਿਹਦਾ ਨਾਮ ਹੈ ਹਾਂਡੀ, ਹਾਂਡੀ ਰੈਸਟੋਰੈਂਟ, ਉਹ ਦਿਖਾਉਣਾ ਹੈਗਾ। ਤੇ ਜਿਹੜੀ ਇੰਡੀਅਨ ਸੁਪਰ ਮਾਰਕੀਟ ਆਪਣੇ ਇੱਥੇ ਇੰਡੀਅਨ ਲੋਕਾਂ ਦੀਆਂ, ਤੁਹਾਨੂੰ ਉਹ ਵੀ ਦਿਖਾਉਣੀ ਹੈ। ਤੇ ਇਹੋ ਜਿਹੇ ਕੰਮਕਾਰ ਹੈ ਯੂਗਾਂਡਾ ਦੇ ਵਿੱਚ ਪੰਜਾਬੀਆਂ ਦੇ, ਵਧੀਆ ਵੈਲ ਸੈਟਲਡ ਹੈ, ਵਧੀਆ ਕਾਰੋਬਾਰ ਚੱਲ ਰਹੇ ਇੱਥੇ ਵੀ। ਤੇ ਖਾਣਾ ਪੀਣਾ ਇੱਥੇ ਹੋ ਗਿਆ, ਆਲਾ ਦੁਆਲਾ ਦੇਖ ਲਿਆ ਕਿਹੋ ਜਿਹਾ ਹੈਗਾ। ਤੇ ਦੁਪਹਿਰ ਦੇ ਵੱਜੇ ਹੋਏ ਆ 2 ਤੇ 4 ਵਜੇ ਤੱਕ ਅਸੀਂ ਘੁੰਮਣਾ ਫਿਰਨਾ ਹੈਗਾ, ਫਿਰ ਜਾ ਕੇ ਅੱਜ ਘਰੇ ਆਰਾਮ ਕਰਨਾ। ਅਸੀਂ ਆਏ ਸੀ ਮਾਰਕੀਟ ਦੇ ਵੱਲ। ਦੇਖੋ ਬੰਦੇ ਇੱਥੋਂ ਦੇ ਜਿਹੜੇ ਲੋਕਲ ਅਫਰੀਕੀ ਲੋਕ ਹੈ। What is your name?
My name Tarne Singh.
Tarne?
Tarne Singh.
Tarne Singh ji.
Yeah, ਹਾਂਜੀ।
Why you put Singh?
Yeah, Waheguru ji Ki Fateh.
Waheguru ji ਕੀ ਫਤਿਹ।
ਫਤਿਹ ਜੀ।
ਇਹ ਦੇਖੋ ਬਾਈ, ਗੁਰਬਾਣੀ ਸੁਣ ਰਿਹਾ ਹੈ ਬੰਦਾ ਖੜਾ। ਦੇਖੋ, where is the your speaker?
Is here.
Yeah, can you show me? ਇਹ ਦੇਖੋ।
Dominant.
ਦੇਖੋ, ਗੁਰਬਾਣੀ ਸੁਣੀ ਜਾਂਦਾ ਯਾਰ ਖੜਾ, ਗੁਰਬਾਣੀ ਚੱਲਦੀ ਹੈ। How you know about the Sikhism? You did job in the Makindo?
Yeah, you be working my king, taking the food.
Oh.
Yeah.
How long time over there?
I take a long time and until December.
Ah, Then Makindo, ਜਿਹੜਾ ਮਕਿੰਡੂ ਸਾਹਿਬ ਹੈਗਾ, ਅਸਲ 'ਚ ਉੱਥੇ ਜੌਬ ਕਰਕੇ ਆਇਆ ਬਾਈ। ਆ ਦੇਖੋ, ਤਾਂਹੀਓ ਉੱਪਰ ਇੱਥੇ ਲਿਖਿਆ ਹੋਇਆ ਮਕਿੰਡੂ। ਯੂਗਾਂਡਾ 'ਚ। Are you from Uganda or Kenya?
From Uganda.
Uganda. ਇਹ ਯੂਗਾਂਡਾ ਤੋਂ ਹੈ ਬੰਦਾ। ਦੇਖੋ, ਉੱਥੇ ਜੌਬ ਕਰਦਾ ਸੀ ਕਿਸੇ ਟਾਈਮ, ਤਾਂ ਕਰਕੇ ਹੁਣ ਵੀ ਕਿੰਨਾ ਪ੍ਰਭਾਵ ਹੈ ਯਾਰ ਬੰਦੇ ਤੇ, ਗੁਰਬਾਣੀ ਸੁਣਦਾ ਯਾਰ। Thank you, nice to meet you.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Waheguru Khalsa, Waheguru ji
ਕੀ ਫਤਿਹ। لے بھئی ਦੇਖੋ ایہو جیہے بندے، ہاں، ایموشنل ہو گیا ہے نا؟ ہیں؟ صحیح ہے، پیسے دے داں گے، کوئی نہیں۔ تے اچھا، میں دکھاؤنا سی تہانوں جیہڑا کمپالا دے وچ نا، جیہڑے مارکیٹس نیں اوہ چنگیاں چنگیاں بہت ودھیا ہی بنیاں ہوئیاں۔ تے ایدھر اکیشیا مال ہے۔ اکیشیا جیہڑا ہوندا ہے، درخت ہوندا ہیگا اک، تہانوں شاید پہلاں وی دسیا ہووے، افریقہ چ پایا جاندا، اوہدے نام تے بنیا اکیشیا مال۔ تے اسیں اوہ جانا ملینیم سپر مارکیٹ چ، نیانیاں دا کجھ سامان لینا۔ تسیں ਦੇਖੋ ਯਾਰ، ਪੰਜਾਬ والیاں نے ایتھے تک مطلب سپریڈ کیتا گرو صاحب دے سندیش نوں، ہے نا۔ تے ہن تاں ایہہ ویسے دیکھو بندہ جاب ہی نہیں کردا، ہن تاں ایہہ چھڈ وی سکدا، پر ایہنوں لگاؤ ہونا گربانی نال، کیرتن نال، ایہنوں سوہنا لگدا ہونا، چنگا لگدا ہونا، من نوں سکون دیندا ہونا، تاں کر کے ایہہ سن رہیا ہیگا۔ جیب چ چلی جاندا سی، میں تاں قدرتی اتر گیا، گڈی پارکنگ چ لاؤنی سی اسیں، تاں کر کے اتر گئے، ہے نا۔ تے ਦੇਖੋ اینا ودھیا، مطلب کتے نہ کتے جے ایدھر ਗੁਰਦੁਆਰਾ صاحب بنے، ایفیکٹ تاں کتے نہ کتے ایہناں ਲੋਕਾਂ ਤੇ پئی ہے، ہے نا۔ تے ہن تہانوں اندرلے پاسے مارکیٹس دکھاؤنے آ۔ ایتھے ویسے سارے نا پتا کی بولدے ہوندے نیں، "کی حال ہے بھا جی؟" عام ہی جیہڑے ایتھوں دے افریقن لوکل لوک نیں، ایہہ بھا جی بھا جی کہہ کے گل کردے، "کیویں ہو بھا جی، کی حال نیں بھا جی؟" تے پنجابیاں نوں پچھاندے آ ودھیا ایہہ۔ کینیا نالوں ودھ پچھاندے آ یوگانڈا چ۔ ایہہ آ گئی جی سپر مارکیٹ، تے ایہہ انڈین سپر ਮਾਰਕੀਟ وی بول دیندے، کہندے ایتھوں انڈین لگ بھگ سارا سامان مل جاندا ہے۔ تے ایہہ نہیں ہیگا وی یوگانڈا چ آ کے سارا کجھ خراب خراب ہی ہے۔ تے ایہو جیہا وی بنیا ہویا، مطلب شہراں چ ودھیا ਬਣਿਆ ہویا ہیگا۔ تے جتھوں A to Z Indian ਸਾਰਾ ਸਮਾਨ ਮਿਲ ਜਾਂਦਾ ਹੈ۔ اپنیاں سبزیاں بھاجیاں تاں ایتھے ساریاں اگدیاں، ہور وی جے تسیں روزانہ ڈیلی نیڈز لئی لینا ہیگا، ایتھے نا جیویں جیہڑے ایہناں لوکاں، لوکل لوکاں دے الگ مال ہے، انڈین دے الگ آ، انڈین دیاں سپر مارکیٹس الگ ہے، اوتھے انڈین نال خاص ਕਰਕੇ ਰਿਲੇਟਡ ਸਮਾਨ ਮਿਲدا ہیگا۔
تے ایہہ سی جی اج دی ویڈیو۔ تسیں دیکھیا کہ گردوارے دکھائے گئے یوگینڈا دے وچ، نال ہی نال اک مندر وی دکھایا، کھانے دکھائے یوگینڈا ਦੇ وچ، اوہ پنجابی دکھائے جیہڑے ویل سیٹلڈ نیں، بہت ہی زیادہ اوتھے کاروباری نیں، بہت ہی زیادہ ہوٹل بنائے نیں تے بزنس کر رہے نیں۔ انڈیا توں کافی زیادہ موٹر بائیکس، بلٹ وی لے کے گئے، گڈیاں وی لے کے گئے تے پنجاب دا ماحول یوگینڈا ਦੇ وچ بنایا۔ تے تسیں دیکھیا کڈے عالیشان ہوٹل بنائے نیں، کنے عالیشان گھر بنائے نیں تے نال ہی نال اوتھوں دے گردوارے کنے خوبصورت نیں۔ تے نال ہی نال تسیں دیکھیا یوگینڈا دی لوکل لوک وی سکھی ول آ رہے نیں، سکھی نوں سکھ رہے نیں۔ تے ایہہ بہت ہی اچھا پیغام اے، یوگینڈا ਦੇ وچ گردوارے بنے نیں، پنجابی وسدے نیں۔ تے ایہہ سی جی اج دی ویڈیو۔ تسیں ایس ویڈیو بارے کی کہنا چاہندے ہو، ضرور کمنٹ کر کے دسیا جے۔ بہت شکریہ۔